ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਕਿਹਾ ਕੱਲ ਨੂੰ ਕੈਨੇਡਾ ਡੇ ਆ ਤੇ ਸਾਡਾ ਫਰਜ਼ ਬਣਦਾ ਵੀ ਲਾਈਏ।
ਫਰਜ਼ ਬਣਦਾ ਤੇ ਮੈਂ ਕੱਲ ਸ਼ਰਟ ਪਾਉਣੀ ਹੈ ਕੈਨੇਡਾ ਡੇ ਵਾਲੀ।
ਬਸ ਠੀਕ ਹੈ ਜੀ।
ਤੇ ਮੈਂ ਫੈਡੈਕਸ ਨਾਲ ਕੰਮ ਕਰਦਾ ਆ।
ਓਕੇ ਜੀ, ਓਕੇ।
ਤੇ ਮੈਂ ਤੇ ਮੇਰੀ ਜ਼ਿੰਦਗੀ ਇੱਥੇ ਹੈਗੀ, ਮੈਂ ਬੱਚੇ ਪੜ੍ਹ ਗਏ ਨੇ ਮੇਰੇ।
ਓਕੇ ਜੀ।
ਮੇਰੀ ਡਾਟਰ ਟੀਚਰ ਹੈਗੀ ਆ।
ਓਕੇ ਜੀ।
ਮੇਰਾ ਸਨ ਮੇਰਾ ਇੰਜੀਨੀਅਰ ਹੈਗਾ ਆ।
ਓਕੇ ਜੀ, ਓਕੇ।
ਇੱਕ ਮੈਂ ਡਾਟਰ ਆਪਣੇ ਕੈਂਸਰ ਹਸਪੀਟਲ 'ਚ ਕੰਮ ਕਰਦੀ ਹੈਗੀ ਆ।
Okay, okay, okay.
ਬੱਚੇ ਪੜ੍ਹਦੇ, ਪਰ ਪਤਾ ਕੀ ਹੈ, ਇਹਨੇ ਬਹੁਤ ਕੁਝ ਦਿੱਤਾ ਸਾਨੂੰ।
ਬਹੁਤ ਕੁਝ ਦਿੱਤਾ ਜੀ।
ਬਹੁਤ ਕੁਝ ਦਿੱਤਾ ਆ।
ਕੈਨੇਡਾ ਨੇ ਬਹੁਤ ਕੁਝ ਦਿੱਤਾ ਜੀ।
ਬਹੁਤ ਕੁਝ ਦਿੱਤਾ ਆ।
ਹਾਂ, ਸਾਨੂੰ ਕੱਖਾਂ ਤੋਂ ਲੱਖਾਂ ਦਾ ਬਣਾਤਾ ਜੀ ਇਹਨੇ।
ਬਿਲਕੁਲ, ਬਿਲਕੁਲ, 100%।
ਹਾਂਜੀ, ਹਾਂਜੀ।
ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਤੇ ਜਿੰਦਾ ਰਵੇ ਬਟ
ਲੰਮੀਆਂ ਉਮਰਾਂ ਹੋਣ ਇਹਦੀਆਂ, ਤਰੱਕੀਆਂ ਤਰੱਕੀਆਂ ਕਰੇ।
ਟਰੂਡੋ ਨੇ ਜਿੱਤਣਾ ਨਹੀਂ ਐਤਕਾਂ।
ਐਤਕੀ ਟਰੂਡੋ ਨੇ ਜਿੱਤਣਾ ਨਹੀਂ। ਚਲੋ, ਉਹ ਡਿਫਰੈਂਟ ਚੀਜ਼ ਆ, ਬਾਕੀ ਆਪਣਾ ਕੈਨੇਡਾ ਨਾਲ ਪਿਆਰ ਆ।
ਬਿਲਕੁਲ ਜੀ।
ਹਾਂਜੀ, ਚਲੋ।
ਸਾਲ ਹੋ ਗਏ ਇੱਥੇ ਆਏ ਨੂੰ।
31 ਸਾਲ ਹੋ ਗਏ ਜੀ?
31 ਸਾਲ। ਮੈਂ 99 ਚ ਵਿਆਹ ਕਰਾ ਕੇ ਆਇਆ ਸੀਗਾ।
ਠੀਕ। ਓਕੇ ਜੀ, ਓਕੇ।
ਮੈਂ ਬੱਚਿਆਂ ਦੇਖਦਾ ਬੜੇ ਬਹੁਤ ਇੱਥੇ ਕੰਮ ਬਹੁਤ ਖਰਾਬ ਹੈ ਬੱਚਿਆਂ ਦਾ।
ਹਾਂ, ਇੱਥੇ ਖਰਾਬ ਆ, ਸਹੀ ਗੱਲ ਹੈ ਜੀ।
ਹਾਂਜੀ, ਹਨਾ?
ਹਾਂਜੀ।
ਇੱਕ ਕੁੜੀ ਵਿਚਾਰੀ ਕੀ ਕਰ ਲੂਗੀ, ਵਿਆਹ ਕਰਾਊਗੀ, ਵਿਆਹ ਕਰਾ ਕੇ ਕਿੱਥੇ ਜਾਏਗੀ?
ਹਾਂਜੀ।
ਹੈਂ? ਮੁੰਡਾ ਇੱਥੇ ਇਦਾਂ ਬਹੁਤ ਗਲਤ ਕੰਮ ਹੋ ਰਿਹਾ ਹੈ।
ਉਹ ਇੱਥੇ ਗਲਤ ਹੋ ਰਿਹਾ, ਹਾਂਜੀ, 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 ਹਾਂਜੀ। ਤੇ ਚਲੋ।
ਇਹ ਨੰਬਰ 1 ਹੈ ਜੀ ਇਹ।
ਨੰਬਰ 1 ਹੈ ਜੀ, ਸਹੀ।
ਨੰਬਰ 1 ਝੰਡਾ ਆ।
ਹਾਂਜੀ, ਹਾਂਜੀ।
ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਇੱਕ ਪਰਲੇ ਬੰਨੇ ਇੱਕ ਪੰਜਾਬ ਦਾ।
ਉਹ ਵੀ ਲਾਉਣੇ ਆ ਜੀ?
ਹਾਂਜੀ, ਮੇਰੇ ਕੋਲ ਹੈਗਾ ਆ। ਮੇਰੇ ਕੋਲ ਮੈਂ ਸਾਰੇ ਝੰਡੇ ਰੱਖੇ ਹੋਏ ਨੇ।
ਅੱਛਾ ਜੀ।
ਟਰੂਡੋ ਦਾ ਮੈਂ ਕੱਲ ਉਹਦਾ ਸੀ ਨਾ ਆਪਣਾ, ਉਹ ਲਾਹ ਕੇ ਮੈਂ ਪਾਸੇ ਰੱਖਤਾ ਹੈਗਾ।
ਓਕੇ ਜੀ।
ਕਿਉਂਕਿ ਉਹਨੇ ਜਿੱਤਣਾ ਨਹੀਂ ਹੈਗਾ।
ਜਿੱਤਣਾ ਨਹੀਂ ਹੈਗਾ। ਚਲੋ ਕੋਈ ਨਾ ਜੀ, ਠੀਕ ਹੈ ਜੀ ਫਿਰ।
ਓਕੇ ਜੀ।
ਸਤਿ ਸ੍ਰੀ ਅਕਾਲ।
ਇਹ ਪਤਾ ਕੀ ਹੈ, ਇਹ ਮੂਵੀ ਮੈਨੂੰ ਪਾ ਦਿਓ।
ਮੈਨੂੰ ਫਿਰ ਜਾਂ ਤਾਂ ਨੰਬਰ ਦਿਓ ਜੀ ਆਪਣਾ।
ਮੈਂ ਦੇਣਾ ਜੀ।